ਔਰ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਮੇਰੀ ਗਵਾਹੀ ਜੋ ਹੈ ਦੱਸ ਦਿਓ। ਔਰ ਇਹਨਾਂ ਦੇ ਜੀਵਨ ਦੀ ਗਵਾਹੀ ਹੈ ਕਿ ਇਹਨਾਂ ਦੇ ਫਿਫੜਿਆਂ ਦੇ ਵਿੱਚ ਪਾਣੀ ਪੈ ਚੁੱਕਾ ਸੀ ਔਰ ਇਨਫੈਕਸ਼ਨ ਵੀ ਬਹੁਤ ਸੀ ਤੇ ਡਬਲ ਨਮੂਨੀਆ ਸੀ। ਔਰ ਇਹ ਹਸਪੀਟਲ ਦੇ ਵਿੱਚ ਗਏ ਤੇ ਫਿਫੜਿਆਂ ਦੇ ਵਿੱਚੋਂ ਇਹਨਾਂ ਨੇ ਪਾਣੀ ਕਢਵਾਇਆ ਸੀ ਔਰ ਡਾਕਟਰਾਂ ਨੇ ਦੱਸਿਆ ਕਿ ਗੁਰਦਾ ਫਟਣ ਦਾ ਡਰ ਆ। ਔਰ ਇਹ ਪਰਮੇਸ਼ਰ ਦੇ ਦਾਸ ਪਾਸਟਰ ਫਰਾਂਸਿਸ ਮਸੀਹ ਹੁਣਾਂ ਦੇ ਕੋਲ ਆਏ ਔਰ ਇਹਨਾਂ ਆਪਣੀ ਸਾਰੀ ਪਰੇਸ਼ਾਨੀ, ਆਪਣਾ ਦੁੱਖ ਇਹਨਾਂ ਨੂੰ ਦੱਸਿਆ ਔਰ ਪਰਮੇਸ਼ਵਰ ਦੇ ਦਾਸ ਇਹਨਾਂ ਦੇ ਲਈ ਲਗਾਤਾਰ ਪ੍ਰਾਰਥਨਾ ਕਰਦੇ ਰਹੇ। ਤਾਂ ਪ੍ਰਭੂ ਨੇ ਕਿਰਪਾ ਕੀਤੀ, ਸਭ ਦੁੱਖਾਂ ਤੋਂ ਇਸ ਭੈਣ ਨੂੰ ਆਜ਼ਾਦ ਕੀਤਾ ਔਰ ਚੰਗਿਆਂ ਕੀਤਾ ਹੈ ਔਰ ਆਪਣੀ ਮਹਿਮਾ ਦੇ ਲਈ, ਆਪਣੀ ਗਵਾਹੀ ਦੇ ਲਈ ਇਸ ਭੈਣ ਨੂੰ ਖੜਿਆ ਕੀਤਾ ਔਰ ਤੰਦਰੁਸਤ ਦਿੱਤੀ ਆ। ਇਸ ਦੇ ਸਰੀਰ ਵਿੱਚ ਕੋਈ ਵੀ ਬਿਮਾਰੀ ਪਰੇਸ਼ਾਨੀ ਨਹੀਂ ਹੈ ਕਿ ਪ੍ਰਭੂ ਨੇ ਆਪਣੀ ਮਹਿਮਾ ਦੇ ਲਈ ਖੜਾ ਕੀਤਾ ਹੈ, ਚੰਗਿਆਂ ਕੀਤਾ ਹੈ। ਧੰਨਵਾਦ ਕਰਦੇ ਨੇ ਪ੍ਰਭੂ ਦਾ, ਸ਼ੁਕਰ ਕਰਦੇ ਨੇ ਔਰ ਚੰਗਿਆਈ ਦੇ ਲਈ ਔਰ ਸ਼ਿਫਾ ਦੇ ਲਈ ਅਸੀਂ ਜ਼ੋਰ ਨਾਲ ਪ੍ਰਭੂ ਦੀ ਮਹਿਮਾ ਕਰਾਂਗੇ।